ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਕਸਬਾ ਅਈਆਪੁਰ ਦੇ ਵਿੱਚ ਸਾਬਰਪਾਕ ਦਰਬਾਰ ਦੇ ਵਿੱਚ ਜਿੱਥੇ ਕਿ ਅੱਜ ਇੱਕ ਜਿਹੜਾ ਹੈਗਾ ਪੁੱਤਰ ਦੀ ਦਾਤ ਬਖਸ਼ੀ ਹੈ ਬਾਬਾ ਜੀ ਵੱਲੋਂ ਜਿਹੜਾ ਹੈਗਾ ਵੀ ਅਰਦਾਸ ਕੀਤੀ ਗਈ 7 ਸਾਲ ਬਾਅਦ ਜਿਹੜਾ ਪੁੱਤਰ ਦੀ ਦਾਤ ਹੋਈ ਆ ਔਰ ਸ਼ੁਕਰਾਨਾ ਕਰਨ ਆਏ ਨੇ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਵੀ ਕਿਹੜੇ ਜਗ੍ਹਾ ਤੋਂ ਆਏ ਆ ਔਰ ਕਿੰਨੇ ਜੇਤੋਂ ਇੱਥੇ ਸੰਗਤ ਜਿਹੜੀ ਆਉਂਦੀ ਰਹਿੰਦੀ ਹੈ ਜੈ ਸਾਬਰ ਜੈ ਸਾਬਰਪੀਰ ਜੀ ਸਾਹ ਸਕਦੀ ਹੈ ਬੀਬੀ ਨਾ ਆਸਟ੍ਰੇਲੀਆ ਰਹਿੰਦੀ ਆ ਤੇ ਇਹਦੀ ਦਾ ਰਿਸ਼ਤੇਦਾਰੇ ਦੀ ਮਾਸੀ ਆਈ ਸੀ ਤੇ ਸਾਡੇ ਉਦੋਂ ਪਚੰਗੀ ਆਇਆ ਸੀ ਮੀਰ ਕਮਲ ਦਰਵਾਜ਼ੇ ਤੇ ਦੋ ਫਲ ਦਿੱਤੇ ਸੀ ਪ੍ਰਸ਼ਾਦ ਤੇ ਨਾਲ ਇਹ ਕਿਹਾ ਇਹ ਮੁੰਡਾ ਹੋਊਗਾ ਤੇ 13 ਮਹੀਨੀ ਹੋਊਗੀ ਕੁੜੀ ਹੋਊਗੀ ਤੇਰੀ ਮਹੀਨੇ ਦੇ ਮੁੰਡਾ ਹੋਊਗਾ 24 ਮਹੀਨੀ ਹੋਊਗਾ ਦੋ ਫਲ ਦਿੱਤੇ ਸੀ ਤੇ ਉਹ ਆਪਣੀ ਨੋ ਨੂੰ ਜਾ ਕੇ ਨੇ ਪ੍ਰਸ਼ਾਦ ਦਿੱਤਾ ਇੱਕ ਤੇ ਇੱਕ ਆਪਣੀ ਭੈਣ ਦੀ ਗੁੱਡੀ ਨੂੰ ਦਿੱਤਾ ਅਸਟ੍ਰੇਲੀਆ ਵਾਲੀ ਨੂੰ ਤੇ ਉਹ ਗੁੱਡੀ ਜਿਹੜੀ ਆ ਉਹ 13 ਮਹੀਨੀ ਹੋਈ ਤੇ ਜਿਹੜਾ ਮੁੰਡਾ ਆ ਉਹ ਫਿਰ 24 ਮਹੀਨੇ ਬਾਅਦ ਆਇਆ ਉਹ ਆ ਬੀਬੀਆਂ ਦੋਨੇ ਖੜੀਆਂ ਆ ਤੇ ਫੇ ਮੱਥਾ ਟਿਕਾਉਣੇ 9 ਸਾਲ ਬਾਅਦ ਆਏ ਫੇ ਬਾਅਦ ਚ ਉਹ ਗੁੱਡੀ ਦੇ ਮੁੰਡੇ ਨੂੰ ਜਿਹੜੀ ਗੁੱਡੀ ਹੋਈ ਸੀ ਨਾ 9 ਸਾਲ ਫੇ ਬੱਚਾ ਨਹੀਂ ਹੋਇਆ ਤੇ 9 ਸਾਲ ਬਾਅਦ ਆਣ ਕੇ ਮਹਾਰਾਜ ਦੇ ਦਰਬਾਰ ਚ ਹਾਜ਼ਰੀ ਭਰੀ ਮੈਂ ਕਿਹਾ ਵੀ ਇੰਨੇ ਸਾਲ ਬਾਅਦ ਆਏ ਨਹੀਂ ਫੇ ਫਾਲ ਦਿੱਤਾ ਕਹਿੰਦੇ ਬਾਬਾ ਜੀ ਬੱਚਾ ਮੁਰਕੇ ਹੋਇਆ ਨਹੀਂ ਫੇ ਪ੍ਰਸ਼ਾਦ ਦਿੱਤਾ ਵੀ ਸਵਾ ਮਹੀਨੇ ਚ ਮੁੰਡਾ ਕਿਰਪਾ ਹੋਊਗੀ ਤੇ ਮਾਰੇ ਪਚੰਗੀ ਦੇਣਗੇ ਔਰ ਮੰਗਲ ਵੀਵਾਰ ਹੋਊਗਾ ਫੇ ਉਦਾਂ ਹੀ ਸਵਾ ਮਹੀਨੇ ਚ ਕਿਰਪਾ ਹੋਈ ਆ ਤੇ ਫਿਰ ਪਚੰਗੀ ਮੰਗਲਵਾਰ ਇਹਨਾਂ ਦੇ ਘਰ ਆਇਆ ਹੁਣ ਇੰਡੀਆ ਆਇਆ ਤੇ ਮਹਾਰਾਜ ਦੇ ਦਰਬਾਰ ਅੱਜ ਦਰਸ਼ਨ ਕਰਨਾ ਹੈ ਪਹਿਲੋਂ ਆ ਜਿਹੜੀ ਗੁੜੀਆ ਜਿਹੜੀ ਪਹਿਲੋਂ ਪ੍ਰਸ਼ਾਦ ਦਿੱਤਾ ਸੀ ਆ ਜਿਹੜੀ ਹੋਈ ਆ ਇਹ 9 ਸਾਲ ਦੀ ਹੋ ਗਈ ਸੀ ਤੇ ਉਹ ਮੁੰਡੇ ਦਾ ਫਿਰ ਆਇਆ ਐਸ ਮੁੰਡੇ ਦਾ ਪ੍ਰਸ਼ਾਦ ਦਿੱਤਾ ਆ ਦੇਖੋ ਸੀ ਦਾ ਪ੍ਰਸ਼ਾਦ ਦਿੱਤਾ ਸੀ ਮਹਾਰਾਜ ਦੇ ਦਰਬਾਰ ਦਾ ਤੇ ਇਹ ਫਿਰ ਪੂਰੇ 10 ਮਹੀਨੇ ਬਾਅਦ ਹੋ ਗਿਆ ਤੇ ਆ ਬੀਬੀ ਹੈ ਤੇ ਉਹ ਜਿਹੜਾ ਦੂਸਰਾ ਦਿੱਤਾ ਇਹ ਪ੍ਰਸ਼ਾਦ 24 ਮਹੀਨੇ ਬਾਅਦ ਮੁੰਡਾ ਹੋ ਗਿਆ ਪਹਿਲੋਂ ਜਿਹੜਾ ਉਹ ਆ ਬੀਬੀ ਹੈ ਆ ਇਹ ਮਾਰਾ ਨੇ ਬੜੀਆਂ ਖੁਸ਼ੀਆਂ ਦਿੱਤੀਆਂ ਇਹ ਦੋਨੇ ਭੈਣਾਂ ਦੇ ਇੱਕ ਦੀ ਮਾਸੀ ਦੀ ਕੁੜੀ ਆ ਤੇ ਇਹ ਉਹਦੀ ਨੂੰਹ ਆ অস্ট্রেলিয়া ਤੋਂ ਆਏ ਆ ਮਾਰਾ ਦੇ ਚਰਨਾ ਜਹਾਜ਼ੀ ਪਰਨ ਨਿਕਲ ਹਾਂਜੀ ਕਿਹੜੀ ਜਗ੍ਹਾ ਤੋਂ ਆਏ ਹਾਂਜੀ ਆਸਟ੍ਰੇਲੀਆ ਤੋਂ ਤੇ ਅਸੀਂ ਅੱਜ ਇਹਨੂੰ ਮੱਥਾ ਟਿਕਾਉਣ ਲੈ ਕੇ ਆਏ ਆ ਗੁੱਡੀ ਨੂੰ ਤੇ ਇਹਨੂੰ ਕਿ ਬਾਬਾ ਜੀ ਨੇ ਸਾਨੂੰ ਇਹ ਵਰ ਦਿੱਤਾ ਇੱਥੋਂ ਤੇ ਫਿਰ ਅਸੀਂ ਜਾਣ ਤੋਂ ਪਹਿਲਾਂ ਮੱਥਾ ਟਿਕਾ ਕੇ ਜਾਣਾ ਹੈ ਇਹਦਾ ਹਾਂਜੀ ਧੰਨਵਾਦ ਜੀ